ਤੁਹਾਨੂੰ ਸਵਾਲ ਕਰਦਾ ਵੀ ਤੁਹਾਨੂੰ ਦਿਖਦੀ ਹੈ ਵੀ ਪੰਜਾਬ 'ਚ ਧਰਮ ਦੀ ਆਜ਼ਾਦੀ ਹੈ?
ਬਿਲਕੁਲ।
ਹੈ, ਧਰਮ ਦੀ ਆਜ਼ਾਦੀ ਉੱਥੇ ਬਿਲਕੁਲ ਨਹੀਂ ਹੈ।
ਹੂੰ
ਪਰ ਇੱਕ ਡਰਾਮਾ ਕਰਿਆ ਜਾ ਰਿਹਾ ਕਿ ਵੀ ਅਸੀਂ ਉਹ ਦੂਜੇ ਨੂੰ ਲੱਗਿਆ ਵੀ ਅਸੀਂ ਮਨਾ ਕੇ ਦਿਖਾਉਂਗੇ। ਇੱਕ ਸਾਈਡ, ਇੱਕ ਪਾਸੇ ਤਾਂ ਮਨਾ ਰਹੇ ਹੈ ਭਗਵੰਤ ਮਾਨ ਵਾਲੀ ਸਰਕਾਰ ਮਨਾ ਰਹੀ ਅਨੰਦਪੁਰ ਸਾਹਿਬ, ਦੂਜੇ ਪਾਸੇ ਐਸਜੀਪੀਸੀ ਉਹ ਬਾਦਲ ਅੰਡਰ ਉਹ ਮਨਾ ਰਹੀ ਹੈ।
ਹਾਂਜੀ ਹਾਂਜੀ
ਜਿਹੜਾ ਅਜੋਕੇ ਸਮੇਂ ਦਾ ਪੰਥਕ ਸਿੱਖ ਹੈ, ਜਿਹੜਾ ਗੁਰੂ ਸਾਹਿਬ ਨੂੰ ਪਿਆਰ ਕਰਦਾ, ਉਹ ਕਿੱਧਰ ਜਾਵੇ?
ਹੂੰ
ਸ਼ਰਾਬ ਲਿਆਦੀ, ਇਹ ਚੀਜ਼ਾਂ ਜਿਹੜੇ ਧਰਮ ਨੂੰ ਪਿਆਰ, ਧਰਮ ਨੂੰ ਨਹੀਂ ਪਿਆਰ ਕਰਦੇ, ਉਹ ਅੱਜ ਲੋਕਾਂ 'ਚ ਬੜੇ ਇੱਕ ਨਾ ਸਾਫ਼ ਸੁ- ਸੁਥਰ ਬਣ ਕੇ ਦਿਖਾ ਰਹੇ ਵੀ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਨ ਮਨਾ ਰਹੇ ਹਾਂ ਜੀ।
ਬਿਲਕੁਲ।
ਹਾਂ।
ਤੇ ਤੁਹਾਨੂੰ ਕੀ ਲੱਗਦਾ ਹੈ ਵੀ ਕਿਸ ਤਰ੍ਹਾਂ ਮਨਾਇਆ ਜਾਣਾ ਚਾਹੀਦਾ, ਕਿੱਥੇ ਮਨਾਇਆ ਜਾਣਾ ਚਾਹੀਦਾ?
ਦੇਖੋ, ਜਦੋਂ ਦੀਨੇ ਕਾ ਮੋਗੇ ਦੀ ਧਰਤੀ ਦੀਨਾ ਕਾਂਗੜ ਗੁਰਦੁਆਰਾ ਸਾਹਿਬ ਹੈ ਗੁਰੂ ਗੋਬਿੰਦ ਗੁਰੂ ਗੋਬਿੰਦ ਸਿੰਘ ਜੀ ਨੇ ਮਹਾਰਾਜ ਦਾ, ਉੱਥੋਂ ਮਹਾਰਾਜ ਸਾਹਿਬ ਨੇ ਇੱਕ ਜਫਰਨਾਮਾ ਲਿਖ ਕੇ ਭੇਜਿਆ ਭਾਈ ਦਇਆ ਸਿੰਘ ਜੀ ਇੱਥੋਂ।
ਦੀਨਾ ਕਾਂਗੜ, ਹਾਂਜੀ। ਹਾਂਜੀ ਹਾਂਜੀ ਬਿਲਕੁਲ ਜੀ।
ਉਹ ਉਸ ਟਾਈਮ ਔਰੰਗਜ਼ੇਬ ਨੇ ਸਰਕਾਰ, ਔਰੰਗਜ਼ੇਬ ਜਿਹੜੀ ਸਰਕਾਰ ਸੀਗਾ, ਸਭ ਕੁਝ ਹੋਈ ਸੀ, ਉਹਨੂੰ ਦਿੱਤਾ।
ਹੂੰ
ਤਾਂ ਉਹ ਜਫਰਨਾਮੇ ਦੇ ਰੂਪ ਵਿੱਚ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਸਮੂਹ ਪੰਥਕ ਜਥੇਬੰਦੀਆਂ ਜੋ ਸੱਚਮੁੱਚ ਪੰਥ ਨੂੰ ਸਮਰਪਿਤ ਹਨ, ਜੋ ਸੱਚਮੁੱਚ ਧਰਮ ਦੀ ਆਜ਼ਾਦੀ, ਧਰਮ ਦੀ ਬਹਾਲੀ ਵਾਸਤੇ ਕੰਮ ਕਰ ਰਹੀਆਂ ਹਨ, ਉਹ ਇੱਥੇ ਦੀਨਾ ਕਾਂਗੜ ਧਰਤੀ ਤੇ ਮਨਾ ਰਹੀਆਂ ਹਨ।
ਹੂੰ
ਤੇ ਉੱਥੋਂ ਇੱਕ ਪੰਜ ਮੈਂਬਰੀ ਵਫਦ ਇੱਕ ਪੱਤਰ ਲਿਖ ਕੇ ਭੇਜਣਾ ਹੈ ਜਫਰਨਾਮੇ ਦੇ ਰੂਪ, ਜਫਰਨਾਮਾ ਨਹੀਂ ਕਹਿ ਸਕਦੇ, ਜਫਰਨਾਮੇ ਦੇ ਰੂਪ 'ਚ ਰਾਸ਼ਟਰਪਤੀ ਕੋਲ ਜਾਵੇਗਾ। ਉਹ 'ਚ ਲਿਖਿਆ ਜਾਵੇਗਾ ਕਿ ਸਾਨੂੰ ਪੰਜਾਬ ਦੀ ਧਰਤੀ ਤੇ ਕਿੰਨੀ ਕਿੰਨੀ ਦਿੱਕਤ ਆਈਆਂ, ਕਿਹੜੇ ਕਿਹੜੇ ਸਾਡੇ ਨੌਜਵਾਨ ਮਾਰੇ ਗਏ, ਧਰਮ ਦੀ ਆਜ਼ਾਦੀ ਹੈ ਕਿੱਥੇ।
ਹੂੰ।
ਉਹਨਾਂ ਨੂੰ ਇੱਕ ਜਫਰਨਾਮੇ ਦੇ ਰੂਪ 'ਚ ਤਰੀਕੇ, ਮਤਲਬ ਉਹਦੇ ਸੇਮ ਚਿੱਠੀ ਬਣਾ ਕੇ ਭੇਜਣਗੇ ਕਿ ਸਾਡੇ ਨਾਲ ਤੁਸੀਂ ਅੱਜ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦੀ ਦਿਨ ਮਨਾ ਕੇ ਇੱਕ ਢਗਵੰਚਨਾ ਕਰੋ, ਤੁਸੀਂ ਸਿੱਖਾਂ ਨੂੰ ਪਹਿਲਾਂ ਜਿਉਂਦੇ ਤਾਂ ਰਹਿਣ ਦਿਓ।
ਹੂੰ। ਹੂੰ।
ਤਾਂ ਤਾਂ ਭਗਵੰਤ ਮਾਨ ਦੀ ਸਰਕਾਰ ਨੇ ਇੱਥੇ ਧਰਮ ਦੀ ਆਜ਼ਾਦੀ ਰਹਿਣ ਦਿੱਤੀ।
ਬਿਲਕੁਲ ਜੀ।
ਬਾਦਲ ਦੀ ਸਰਕਾਰ ਨੇ ਸਾਨੂੰ ਉਹ ਡੀਜੀਪੀ ਲਾਏ ਜਿਹਨੇ ਸਾਡਾ ਘਾਣ ਕਰਿਆ, ਕਦੇ ਬਰਗਾੜੀ ਕਰਾਇਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕਰਾਈਆਂ, ਹੋਰ ਕਿੰਨੇ ਜ਼ੁਲਮ ਜਿਵੇਂ ਗਿਣਾਉਣ ਲੱਗ ਜਾਵਾਂ ਸ਼ਾਇਦ ਸਾਰੀ ਇੰਟਰਵਿਊ ਨਾਲ ਭਰ ਜਾਵੇ।
ਹਾਂਜੀ ਜੀ।
ਤੇ ਭਗਵੰਤ ਮਾਨ ਸਰਕਾਰ ਤੁਸੀਂ ਦੇਖ ਹੀ ਰਹੇ ਹੋ ਕਿ ਸਾਡੇ ਨੌਜਵਾਨ ਨੂੰ ਚੱਕ ਚੱਕ ਕੇ ਜੇਲ੍ਹਾਂ 'ਚ ਸੁੱਟਿਆ, ਕਿੰਨੇ ਝੂਠੇ ਮੁਕਾਬਲੇ ਕਰੇ, ਕਿੰਨੇ ਸਾਡਾ ਨੌਜਵਾਨ ਮਾਰ ਦਿੱਤਾ, ਇਹ ਕਿਸੇ ਨੂੰ ਗਿਣਤੀ ਨਹੀਂ ਹੈ। ਭਗਵੰਤ ਮਾਨ ਸਰਕਾਰ ਨੇ ਕਿੰਨੇ ਇਨਕਾਊਂਟਰ ਕਰ ਦਿੱਤੇ ਇੱਥੇ।
ਬਿਲਕੁਲ।
ਨਸ਼ਾ ਇਹਨਾਂ ਤੋਂ ਨਹੀਂ ਰੋਕਿਆ ਜਾ ਰਿਹਾ। ਅੱਜ ਘਰ ਘਰ ਨਸ਼ਾ, ਜਰਦਾ, ਤੰਬਾਕੂ, ਇਹਨੂੰ ਤਾਂ ਨਸ਼ਾ ਹੀ ਨਹੀਂ ਗਿਣਦੇ, ਪਤਾ ਚਿੱਟਾ ਦੇ ਉੱਪਰ ਹੋ ਰਹੇ ਜੇ ਨਸ਼ੇ ਘਰ ਘਰ ਤੱਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦੀ ਸ਼ਤਾਬਦੀ ਆ ਰਹੀ ਹੈ, ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ, ਜਿਹਨੂੰ ਪੂਰੇ ਦੇਸ਼ 'ਚ ਮਨਾਇਆ ਜਾ ਰਿਹਾ ਹੈ। ਸਰਕਾਰਾਂ ਵੀ ਮਨਾ ਰਹੀਆਂ ਨੇ, ਉੱਥੇ ਸਿੱਖ ਸੰਗਤਾਂ ਵੀ ਮਨਾ ਰਹੀਆਂ ਨੇ। ਪਰ ਗੁਰੂ ਸਾਹਿਬ ਦੀ ਸ਼ਹੀਦੀ ਸ਼ਤਾਬਦੀ ਕਦੋਂ ਮਨਾਈ ਜਾਵੇ, ਕਿਸ ਦਿਨ ਮਨਾਈ ਜਾਵੇ ਔਰ ਕਿਹਨੂੰ ਪਹਿਲਾਂ ਮਨਾਉਣ ਦਾ ਹੱਕ ਹੈ, ਇਸ ਬਾਰੇ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਯੂਥ ਪ੍ਰਧਾਨ ਅ, ਗੁਰਿੰਦਰ ਸਿੰਘ ਜੀ ਮੌਜੂਦ ਨੇ। ਉਹਨਾਂ ਕੋਲ ਜਾਣਾਂਗੇ ਕਿ ਸ਼ਤਾਬਦੀ ਗੁਰੂ ਸਾਹਿਬ ਦੀ ਆ ਰਹੀ ਹੈ, ਸਰਕਾਰ ਆਪਣੇ ਤੌਰ ਤੇ ਮਨਾ ਰਹੀਆਂ ਵੀਰ ਜੀ, ਤੇ ਸੰਗਤਾਂ ਆਪਣੇ ਤੌਰ ਤੇ ਮਨਾ ਰਹੀਆਂ ਨੇ। ਤੁਹਾਨੂੰ ਕੀ ਲੱਗਦਾ ਹੈ, ਜਿਹੜਾ ਪ- ਹੁਣ ਜਿਹੜਾ ਮੁੱਦਾ ਉੱਠਿਆ ਹੋਇਆ ਹੈ ਕਿ ਪੰਜਾਬ ਸਰਕਾਰ ਜਿਹੜੀ ਸ਼ਤਾਬਦੀ ਮਨਾਈ ਜਾ ਰਹੀ ਹੈ ਉਹਨਾਂ ਨੂੰ, ਕੀ ਕਹਿਣਾ ਚਾਹੋਗੇ ਇਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹੀਦੀ ਦਿੱਤੀ ਹੈ, ਉਹਨਾਂ ਨੇ ਧਰਮ ਦੀ ਆਜ਼ਾਦੀ ਵਾਸਤੇ ਸ਼ਹੀਦੀ ਦਿੱਤੀ ਹੈ।
ਬਿਲਕੁਲ।
ਕਿਉਂਕਿ ਜੇ ਗੁਰੂ ਸਾਹਿਬ ਕੋਲ ਉਸ ਟਾਈਮ ਹਿੰਦੂ ਦੀ ਜਗ੍ਹਾ ਕੋਈ ਮੁਸਲਮਾਨ ਆ ਜਾਂਦਾ, ਗੁਰੂ ਸਾਹਿਬ ਨੇ ਉਹਨਾਂ ਨੂੰ ਮਨਾ ਨਹੀਂ ਕਰਨਾ ਸੀ, ਕਿਉਂਕਿ ਗੁਰੂ ਸਾਹਿਬ ਧਰਮ ਰੱਖਿਅਕ ਹਨ।
ਬਿਲਕੁਲ ਜੀ।
ਗੁਰੂ ਤੇਗ ਬਹਾਦਰ ਸਾਹਿਬ ਜੀ। ਪਰ ਅਜੋਕੇ ਸਮੇਂ ਵਿੱਚ ਤੁਸੀਂ ਦੱਸੋ, ਮੈਂ ਤੁਹਾਨੂੰ ਸਵਾਲ ਕਰਦਾ ਵੀ ਤੁਹਾਨੂੰ ਦਿਖਦੀ ਹੈ ਵੀ ਪੰਜਾਬ 'ਚ ਧਰਮ ਦੀ ਆਜ਼ਾਦੀ ਹੈ?
ਬਿਲਕੁਲ।
ਹੈ। ਧਰਮ ਦੀ ਆਜ਼ਾਦੀ ਉੱਥੇ ਬਿਲਕੁਲ ਨਹੀਂ ਹੈ।
ਹੂੰ
ਪਰ ਇੱਕ ਡਰਾਮਾ ਕਰਿਆ ਜਾ ਰਿਹਾ ਕਿ ਵੀ ਅਸੀਂ ਉਹ ਦੂਜੇ ਨੂੰ ਲੱਗਿਆ ਵੀ ਅਸੀਂ ਮਨਾ ਕੇ ਦਿਖਾਉਂਗੇ। ਇੱਕ ਸਾਈਡ, ਇੱਕ ਪਾਸੇ ਤਾਂ ਮਨਾ ਰਹੇ ਹੈ ਭਗਵੰਤ ਮਾਨ ਵਾਲੀ ਸਰਕਾਰ ਮਨਾ ਰਹੀ ਅਨੰਦਪੁਰ ਸਾਹਿਬ, ਦੂਜੇ ਪਾਸੇ ਐਸਜੀਪੀਸੀ ਉਹ ਬਾਦਲ ਅੰਡਰ ਉਹ ਮਨਾ ਰਹੀ ਹੈ।
ਹਾਂਜੀ, ਹਾਂਜੀ,
ਜਿਹੜਾ ਅਜੋਕੇ ਸਮੇਂ ਦਾ ਪੰਥਕ ਸਿੱਖ ਹੈ, ਜਿਹੜਾ ਗੁਰੂ ਸਾਹਿਬ ਨੂੰ ਪਿਆਰ ਕਰਦਾ, ਉਹ ਕਿੱਧਰ ਜਾਵੇ?
ਹੂੰ ਹੂੰ
ਕਿਉਂਕਿ ਦੋਨਾਂ ਨੇ ਤਾਂ ਸਿਆਸੀ ਰੋਟੀਆਂ ਸੇਕਣੀਆਂ।
ਹੂੰ
ਨਾ ਬਾਦਲਾਂ ਨੇ ਇੱਥੇ ਧਰਮ ਦੀ ਆਜ਼ਾਦੀ ਰਹਿਣ ਦਿੱਤੀ, ਨਾ ਤਾਂ ਭਗਵੰਤ ਮਾਨ ਦੀ ਸਰਕਾਰ ਨੇ ਇੱਥੇ ਧਰਮ ਦੀ ਆਜ਼ਾਦੀ ਰਹਿਣ ਦਿੱਤੀ।
ਹਾਂਜੀ, ਬਿਲਕੁਲ ਜੀ।
ਬਾਦਲ ਦੀ ਸਰਕਾਰ ਨੇ ਸਾਨੂੰ ਉਹ ਡੀਜੀਪੀ ਲਾਏ ਜਿਹਨੇ ਸਾਡਾ ਘਾਣ ਕਰਿਆ, ਕਦੇ ਬਰਗਾੜੀ ਕਰਾਇਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕਰਾਈਆਂ, ਹੋਰ ਕਿੰਨੇ ਜ਼ੁਲਮ ਜਿਵੇਂ ਗਣਾਉਣ ਲੱਗ ਜਾਵਾਂ ਸ਼ਾਇਦ ਸਾਰੀ ਇੰਟਰਵਿਊ ਨਾਲ ਭਰ ਜਾਵੇ।
ਹਾਂਜੀ ਜੀ,
ਤੇ ਭਗਵੰਤ ਮਾਨ ਸਰਕਾਰ ਤੁਸੀਂ ਦੇਖ ਹੀ ਰਹੇ ਹੋ ਕਿ ਸਾਡੇ ਨੌਜਵਾਨ ਨੂੰ ਚੱਕ ਚੱਕ ਕੇ ਜੇਲ੍ਹਾਂ 'ਚ ਸੁੱਟਿਆ, ਕਿੰਨੇ ਝੂਠੇ ਮੁਕਾਬਲੇ ਕਰੇ, ਕਿੰਨੇ ਸਾਡਾ ਨੌਜਵਾਨ ਮਾਰ ਦਿੱਤਾ, ਇਹ ਕਿਸੇ ਨੂੰ ਗਿਣਤੀ ਨਹੀਂ ਹੈ। ਭਗਵੰਤ ਮਾਨ ਸਰਕਾਰ ਨੇ ਕਿੰਨੇ ਇਨਕਾਊਂਟਰ ਕਰ ਦਿੱਤੇ ਇੱਥੇ।
ਬਿਲਕੁਲ
ਨਸ਼ਾ ਇਹਨਾਂ ਤੋਂ ਨਹੀਂ ਰੋਕਿਆ ਜਾ ਰਿਹਾ। ਅੱਜ ਘਰ ਘਰ ਨਸ਼ਾ, ਜਰਦਾ, ਤੰਬਾਕੂ, ਇਹਨੂੰ ਤਾਂ ਨਸ਼ਾ ਨਹੀਂ ਗਿਣਦੇ, ਪਤਾ ਚਿੱਟਾ ਦੇ ਉੱਪਰ ਹੋ ਰਹੇ ਜੇ ਨਸ਼ੇ, ਘਰ ਘਰ ਤੱਕ ਸ਼ਰਾਬ ਲਿਆਂਦੀ। ਇਹ ਚੀਜ਼ਾਂ ਜਿਹੜੇ ਧਰਮ ਨੂੰ ਪਿਆਰ, ਧਰਮ ਨੂੰ ਨਹੀਂ ਪਿਆਰ ਕਰਦੇ, ਉਹ ਅੱਜ ਲੋਕਾਂ 'ਚ ਬੜੇ ਇੱਕ ਨਾ ਸਾਫ਼ ਸੁਥਰੇ ਬਣ ਕੇ ਦਿਖਾ ਰਹੇ ਵੀ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਨ ਮਨਾ ਰਹੇ ਹਾਂ ਜੀ।
ਬਿਲਕੁਲ।
ਹਾਂ,
ਤੇ ਤੁਹਾਨੂੰ ਕੀ ਲੱਗਦਾ ਹੈ ਵੀ ਕਿਸ ਤਰ੍ਹਾਂ ਮਨਾਇਆ ਜਾਣਾ ਚਾਹੀਦਾ, ਕਿੱਥੇ ਮਨਾਇਆ ਜਾਣਾ ਚਾਹੀਦਾ?
ਦੇਖੋ, ਜਦੋਂ ਦੀਨੇ ਕਾ ਮੋਗੇ ਦੀ ਧਰਤੀ ਦੀਨਾ ਕਾਂਗੜ ਗੁਰਦੁਆਰਾ ਸਾਹਿਬ ਹੈ ਗੁਰੂ ਗੋਬਿੰਦ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਦਾ, ਉੱਥੋਂ ਮਹਾਰਾਜ ਸਾਹਿਬ ਨੇ ਇੱਕ ਜਫਰਨਾਮਾ ਲਿਖ ਕੇ ਭੇਜਿਆ ਭਾਈ ਦਇਆ ਸਿੰਘ ਜੀ ਇੱਥੋਂ।
ਦੀਨਾ ਕਾਂਗੜ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਉਹ ਉਸ ਟਾਈਮ ਔਰੰਗਜ਼ੇਬ ਨੇ ਸਰਕਾਰ, ਔਰੰਗਜ਼ੇਬ ਜਿਹੜੀ ਸਰਕਾਰ ਸੀਗਾ, ਸਭ ਕੁਝ ਹੋਈ ਸੀ, ਉਹਨੂੰ ਦਿੱਤਾ।
ਹੂੰ
ਤਾਂ ਉਹ ਜਫਰਨਾਮੇ ਦੇ ਰੂਪ ਵਿੱਚ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਸਮੂਹ ਪੰਥਕ ਜਥੇਬੰਦੀਆਂ ਜੋ ਸੱਚਮੁੱਚ ਪੰਥ ਨੂੰ ਸਮਰਪਿਤ ਹਨ, ਜੋ ਸੱਚਮੁੱਚ ਧਰਮ ਦੀ ਆਜ਼ਾਦੀ, ਧਰਮ ਦੀ ਬਹਾਲੀ ਵਾਸਤੇ ਕੰਮ ਕਰ ਰਹੀਆਂ ਹਨ, ਉਹ ਇੱਥੇ ਦੀਨਾ ਕਾਂਗੜ ਧਰਤੀ ਤੇ ਮਨਾ ਰਹੀਆਂ ਹਨ।
ਹੂੰ
ਤੇ ਉੱਥੋਂ ਇੱਕ ਪੰਜ ਮੈਂਬਰੀ ਵਫਦ ਇੱਕ ਪੱਤਰ ਲਿਖ ਕੇ ਭੇਜਣਾ ਹੈ ਜਫਰਨਾਮੇ ਦੇ ਰੂਪ, ਜਫਰਨਾਮਾ ਨਹੀਂ ਕਹਿ ਸਕਦੇ, ਜਫਰਨਾਮੇ ਦੇ ਰੂਪ 'ਚ ਰਾਸ਼ਟਰਪਤੀ ਕੋਲ ਜਾਵੇਗਾ।
ਹੂੰ
ਉਹ 'ਚ ਲਿਖਿਆ ਜਾਵੇਗਾ ਕਿ ਸਾਨੂੰ ਪੰਜਾਬ ਦੀ ਧਰਤੀ ਤੇ ਕਿੰਨੀ ਕਿੰਨੀ ਦਿੱਕਤ ਆਈਆਂ, ਕਿਹੜੇ ਕਿਹੜੇ ਸਾਡੇ ਨੌਜਵਾਨ ਮਾਰੇ ਗਏ, ਧਰਮ ਦੀ ਆਜ਼ਾਦੀ ਹੈ ਕਿੱਥੇ।
ਹੂੰ
ਉਹਨਾਂ ਨੂੰ ਇੱਕ ਜਫਰਨਾਮੇ ਦੇ ਰੂਪ 'ਚ ਤਰੀਕੇ ਮਤਲਬ ਉਹਦੇ ਸੇਮ ਚਿੱਠੀ ਬਣਾ ਕੇ ਭੇਜਣਗੇ ਕਿ ਸਾਡੇ ਨਾਲ ਤੁਸੀਂ ਅੱਜ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦੀ ਦਿਨ ਮਨਾ ਕੇ ਇੱਕ ਢਕਵੰਚ ਨਾ ਕਰੋ, ਤੁਸੀਂ ਸਿੱਖਾਂ ਨੂੰ ਪਹਿਲਾਂ ਜਿਉਂਦੇ ਤਾਂ ਰਹਿਣ ਦਿਓ।
ਹੂੰ ਹੂੰ ਸਿੱਖ ਸਿੱਖਾਂ ਨੂੰ ਧਰਮ ਦੀ ਆਜ਼ਾਦੀ ਰਹਿਣ ਤੋਂ ਉਹਨਾਂ ਦੀ।
ਹਾਂ, ਸਿੱਖਾਂ ਧਰਮ ਦੀ ਆਜ਼ਾਦੀ ਦਾ ਬਾਹਰ ਰਹਿਣ ਦਿਓ, ਕਿਉਂਕਿ ਇਹਨਾਂ ਨੂੰ ਸਿਰਫ ਵੋਟਾਂ ਤੱਕ ਮਤਲਬ ਹੈ। ਉੱਥੇ ਅਨੰਦਪੁਰ ਸਾਹਿਬ ਭਗਵੰਤ ਮਾਨ ਦੀ ਸਰਕਾਰ ਹੈ, ਕਿ ਸਰਕਾਰ ਕੋਲ ਸਾਰਾ ਧਾਮ ਜਾਮ ਹੋਊਗਾ, ਪਤਾ ਨਹੀਂ ਕੋਈ ਰੈਣ ਬਸੇਰਾ ਦਿਖਾਉਣ ਲੱਗਿਆ ਵਾ, ਕੋਈ ਕੁਛ ਦਿਖਾਉਣ ਲੱਗਿਆ ਵਾ।
ਹੂੰ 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 ਹੂੰ
ਉਹਨਾਂ ਸਾਰਿਆਂ 'ਚ ਕੋਈ ਐਂ ਦਿਖਾਓ ਵੀ ਇਹਨਾਂ ਦਾ ਇੱਕ ਮੈਂਬਰ ਕੋਈ ਅੰਮ੍ਰਿਤਧਾਰੀ ਤਾਂ ਹੋਵੇ। ਗੁਰੂ ਤੇਗ ਬਹਾਦਰ ਸਾਹਿਬ ਸਿੱਖਿਆ ਤਾਂ ਇਹੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਜਿਹੜੀ ਅੰਮ੍ਰਿਤ ਛਕਾਇਆ ਅਨੰਦਪੁਰ ਸਾਹਿਬ ਦੀ ਧਰਤੀ ਤੇ, ਪਹਿਲਾਂ ਤੁਸੀਂ ਅੰਮ੍ਰਿਤ ਤਾਂ ਛਕ ਲਓ, ਫਿਰ ਅਗਲੀ ਗੱਲ ਕਰਿਓ।
ਹੂੰ ਹੂੰ ਬਿਲਕੁਲ।
ਕਿਉਂਕਿ ਦਿਨ ਰਾਤ ਭਗਵੰਤ ਮਾਨ ਸ਼ਰਾਬ 'ਚ ਟੱਲੀ ਰਹਿੰਦਾ, ਇਹ ਮੈਂ ਨਹੀਂ ਕਹਿੰਦਾ, ਇਹ ਤਾਂ ਉਹਦੇ ਆਪਣੇ ਨੇਤਾ ਹੀ ਕਿੰਨੇ ਲੀਡਰ ਕਹਿ ਰਹੇ ਆ।
ਹਾਂਜੀ।
ਉਸ ਤੋਂ ਬਾਅਦ ਜਿਹੜੀ ਗੱਲ ਇਹ ਬਾਦਲ ਸਰਕਾਰ ਦੀ ਹੈ, ਐਜੀਪੀਸੀ ਹੈ, ਤੁਸੀਂ ਦੇਖਿਆ ਇਹਨਾਂ ਨੇ ਸਿੱਖਾਂ ਦਾ ਕਿਆ, ਇਹਨਾਂ ਕੋਲ ਪੰਦਰਾਂ ਸਾਲ ਸਰਕਾਰ ਰਹਿ ਚੁੱਕੀ ਹੈ। ਤੁਸੀਂ ਦੇਖਿਆ ਪੰਦਰਾਂ ਸਾਲ ਸਰਕਾਰ 'ਚ ਇਹਨਾਂ ਨੇ ਧਰਮ ਦੀ ਕਿਹੜੀ ਜਾਂ ਬਹਾਲੀ ਕੀਤੀ ਹੈ।
ਹੂੰ ਬਿਲਕੁਲ।
ਜਿਹੜਾ ਜਸਪਾਲ ਸਿੰਘ ਚੌੜ ਸਿੱਧਵਾਂ, ਉਹ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਫਾਂਸੀ ਦਾ ਵਿਰੋਧ ਕਰਦਾ, ਇਹਦੀ ਸਰਕਾਰ ਨੇ ਗੋਲੀ ਮਾਰ ਕੇ ਮਾਰਿਆ।
ਹੂੰ
ਅੱਜ ਤੱਕ ਕਦੇ ਬਾਦਲ ਦੀ ਸਰਕਾਰ ਨੇ ਉਹਦੇ ਐਸਜੀਪੀਸੀ ਨੇ ਉਹਦੀ ਸਾਰ ਲਈ? ਕਿਉਂਕਿ ਮੈਂ ਇਹੀ ਗੱਲ ਤੁਹਾਨੂੰ ਵਾਰ-ਵਾਰ ਬੇਨਤੀ ਕਰਦੇ ਹਾਂ ਕਿ ਜੇ ਤੁਸੀਂ ਸੱਚਮੁੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਨੂੰ ਸਮਰਪਿਤ ਹੋਣਾ ਚਾਹੁੰਦੇ ਹੋ ਤਾਂ ਤੇਈ ਤਰੀਕ ਦੀਨਾ ਕਾਂਗੜ ਧਰਤੀ ਮੋਗੇ ਕੋਲ ਜਾ ਕੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਨੂੰ ਸਮਰਪਿਤ ਹੋਈਏ ਤੇ ਵੱਧ ਤੋਂ ਵੱਧ ਸੰਗਤਾਂ ਦੇ ਰੂਪ ਚ, ਕਾਫਲੇ ਰੂਪ ਚ ਉੱਥੇ ਪਹੁੰਚੀਏ ਜੀ।
ਬਿਲਕੁਲ, ਆਪਣੇ ਆਪਣੇ ਵਿਚਾਰ ਨੇ। ਸੰਗਤਾਂ ਨੂੰ ਕਿਵੇਂ ਲੱਗਦਾ ਇਤਿਹਾਸ ਬਾਰੇ ਤਾਂ ਸ- ਜਿਹੜੇ ਸਿੱਖ ਲੋਕ ਹੀ ਜਾਣਦੇ ਆ ਕਿ ਇਹਨੂੰ ਕਿਸ ਤਰ੍ਹਾਂ ਮਨਾਇਆ ਜਾਣਾ ਚਾਹੀਦਾ, ਕਿਸ ਤਰ੍ਹਾਂ, ਕਿਉਂਕਿ ਦੇਖਿਆ ਜਾਏ ਤੇ ਗੁਰੂ ਸਾਹਿਬ ਦੀ ਸ਼ਹੀਦੀ ਦਾ ਇਹਨਾਂ ਦਾ ਕਹਿਣ ਦਾ ਮਤਲਬ ਇਹੀ ਆ ਕਿ ਸਰਕਾਰ ਨੂੰ ਉਹਦੇ ਤੇ ਰਾਜਨੀਤੀ ਨਹੀਂ ਕਰਨੀ ਚਾਹੀਦੀ। ਇਹ ਸਿੱਖਾਂ ਦਾ ਤਿਉਹਾਰ ਹੈ, ਉਹਨਾਂ ਉਹਨਾਂ ਦੇ ਗੁਰਪੁਰਬ ਨੇ, ਉਹਨਾਂ ਦੇ ਸ਼ਹੀਦੀ ਦਿਹਾੜੇ ਨੇ ਤੇ ਉਹ ਮਨਾਉਣ ਦਾ ਪਹਿਲਾ ਹੱਕ ਉਹਨਾਂ ਦਾ ਹੈ। ਤੇ ਦੂਸਰੇ ਪਾਸੇ ਸਰਕਾਰ ਜੇ ਆਪਣੀ ਰਾਜਨੀਤੀ ਚਮਕਾਉਣਾ ਚਾਹੁੰਦੀ ਹੈ ਤੇ ਉਹ ਬਹੁਤ ਗਲਤ ਤਰੀਕਾ ਹੈ, ਕਿਉਂਕਿ ਗੁਰੂ ਸਾਹਿਬ ਨੇ ਜਦੋਂ ਸ਼ਹੀਦੀ ਦਿੱਤੀ ਉਹ ਕੋਈ ਰਾਜਨੀਤਿਕ ਤੌਰ ਤੇ ਨਹੀਂ ਦਿੱਤੀ ਸੀ, ਉਹਨਾਂ ਨੇ ਸਰਬੱਤ ਦੇ ਭਲੇ ਲਈ ਉਹ ਕੁਰਬਾਨੀ ਦਿੱਤੀ ਸੀ। ਔਰ ਜਿਨ੍ਹਾਂ ਨੂੰ ਪਹਿਲਾਂ ਮਨਾਉਣ ਦਾ ਹੱਕ ਹੈ ਉਹ ਸਿੱਖਾਂ ਦੇ ਸਿੱਖ ਸੰਗਤ ਨਾਲ ਪਹਿਲਾਂ ਉਹਨਾਂ ਨੂੰ ਮਤਾ ਕਰਨਾ ਚਾਹੀਦਾ ਔਰ ਉਹਨਾਂ ਦੇ ਅੰਡਰ ਹੀ ਉਹ ਚੱਲਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।